ਗੁਰਦੁਆਰਾ ਭਾਈ ਮੋਹਕਮ ਚੰਦ ਜਿਹੜੇ ਕਿ ਗੁਰੂ ਸਾਹਿਬ ਨਾਲ ਅਮਰਤ ਛੱਕੇ ਭਾਈ ਮੋਹਕਮ ਸਿੰਘ ਜੀ ਬਣੇ ਸੀ ਤੇ ਉਹ ਉਹਨਾਂ ਦਾ ਸਥਾਨ ਜਿਹੜਾ ਇਹ ਦਵਾਰਕਾ ਪੇਟ ਸਮੁੰਦਰ ਦੇ ਬਿਲਕੁਲ ਵਿਚਕਾਰ ਆ ਤੇ ਅੱਜ ਅਸੀਂ ਉਸ ਗੁਰਦੁਆਰੇ ਪਹੁੰਚੇ ਹਾਂ ਸਾਹਮਣੇ ਗੁਰਦੁਆਰਾ ਤੇ ਉਹ ਗੁਰਦੁਆਰੇ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਤੇ ਆ ਗੁਰਦੁਆਰਾ ਬਣ ਵੀ ਰਿਹਾ ਇਹ ਬਹੁਤ ਸ਼ਾਨਦਾਰ ਗੁਰਦੁਆਰਾ ਬਣਿਆ ਇਹ ਆ ਦੇਖੋ ਬਹੁਤ ਸੋਹਣਾ ਗੁਰਦੁਆਰਾ ਬਣਿਆ ਇਹ ਬਿਲਕੁਲ ਪਿਆਰੀ ਵੀ ਹੋ ਰਹੀ ਹੈ ਸਰਿਆ ਵੀ ਇਧਰ ਪਿਆ ਬਾਕੀ ਉਹਨਾਂ ਨਾਲ ਮਿਲ ਕੇ ਗੱਲ ਕਰਦੇ ਹਾਂ ਕੀ ਕਹਿੰਦੇ ਉਹ ਬਈ ਇਸ ਗੁਰਦੁਆਰੇ ਦੀ ਕੀ ਮਹਾਨਤਾ ਥੈਂਕ ਯੂ ਸਾਰਿਆਂ ਦਾ ਧੰਨਵਾਦ ਜੀ ਮੋਹਕਮ ਚੰਦ ਜੀ ਦਾ ਗੁਰਦੁਆਰਾ ਦੁਆਰ ਕਾ ਪੇਟ ਦੇ ਜਿਹੜਾ ਬਿਲਕੁਲ ਸਮੁੰਦਰ ਚ ਕਿਰਿਆ ਹੋਇਆ ਗੁਰਦੁਆਰਾ ਹੈ ਤੇ ਸੰਗਤਾਂ ਇੱਥੇ ਜਿਹੜੀਆਂ ਬਹੁਤ ਘਟ ਆਉਂਦੀਆਂ ਪੰਜਾਬ ਤੋਂ ਅੱਜ ਅਸੀਂ ਪਹਿਲੀ ਵਾਰੀ ਆਏ ਆ ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾ ਰਹੇ ਆ। ਬਾਕੀ ਅਸੀਂ ਜੋ ਹੈੱਡ ਗ੍ਰੰਥੀ ਮਿਲਣਗੇ ਸਾਨੂੰ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਚੱਲਦੇ ਹਾਂ ਅੱਗੇ ਤੇ ਗੱਲਬਾਤ ਕਰਦੇ ਹਾਂ। ਬਾਬਾ ਜੀ ਵਾਹਿਗੁਰੂ ਜੀ ਕਾ ਕਲਸਾ। ਵਾਹਿਗੁਰੂ ਜੀ ਕੀ। ਬਾਬਾ ਜੀ ਇਹੜਾ ਦੁਆਰ ਕਾ ਭੇਡ ਦੇ ਵਿੱਚ ਗੁਰਦੁਆਰਾ ਬਣਿਆ। ਹਾਂਜੀ। ਕਿਹਨਾ ਦਾ ਗੁਰਦੁਆਰਾ ਇਹ? ਇਹ ਭਾਈ ਮੋਕਮ ਸਿੰਘ ਪੰਜ ਪਿਆਰੇ। ਜੋ ਪੰਜ ਪਿਆਰੇ ਸੀ ਮੋਕਮ ਜੀ। ਉਹਨਾਂ ਦਾ ਜਨਮ ਸਥਾਨ। ਜਨਮ ਸਥਾਨ ਹੈ। तो ये कितने चेर से गुरुद्वारा बन रहा है ये बन हो गया बाईस तेईस साल हो गए बाईस तेईस साल हो गया दो तो हजार स... तीन में नी पत्थर इसका निर्माण संगता कैसे आती है इधर संगता टूर वाली आती है इधर कोई संगत नहीं इधर कोई संगत नहीं है डेढ़ सौ किलोमीटर तक कोई संगत नहीं कोई संगत नहीं है सिंधी संगत है द्वार द्वारका मिठापुर ओखा बाकी जो बहारो संगत है संगत आ रही है तो जो गुरुद्वारा अभी गुरुद्वारा बन रहा है तो इसकी कौन मदद कर रहा है इसकी से कार सेवा गुरुद्वारा है बाबा लखा सिंह अच्छा वो कर रहे हैं हाँ जी उनके जो सेवक बाबा तारा सिंह सरहाली वाले पंजाब के उन्हें सेवक जो है बाबा लखा सिंह कोटा वो करा रहे हैं राजस्थान तो इसकी आमदन तो कुछ नहीं होगा इधर हैं जी आमदन होती है कि नहीं होती आमन तो चढ़ती के करती है Hmm. हाँ संगत संगत के पैसे माया लगे बाबा जी की तो कमी थोड़ी है वो हाँ। कमेटी का गुरुद्वारा नहीं है ये कार सेवा का गुरुद्वारा बाबा लखा सिंह का उनकी सेवा संगत करते हैं बड़ौदा अहमदाबाद एक कमेटी के अंडर तो नहीं है नहीं श्रोमणी में नहीं है कमेटी में नहीं तो बस बाबा लखा सिंह कार सेवा उन्होंने उनके सत्रह गुरुद्वारे हैं सोलह सत्रह गुरुद्वारे हैं राजस्थान बिच गुजरात पंजाब ਹਾਂਜੀ ਜਿਹੜੀ ਜਿਹੜੀ ਸੰਗਤ ਪੰਜਾਬ ਤੋਂ ਆਉਂਦੀ ਆ ਆਪ ਉਹਨੂੰ ਕਿਹਾ ਕਹਿਣਾ ਚਾਹਤੇ ਹੋ ਨਹੀਂ ਸੰਗਤਾਂ ਰਹਿਣੇ ਲਈ ਲੰਗਰ ਹੈ ਰਹਿਣੇ ਲਈ ਕਮਰੇ ਹੈ 40 50 ਕਮਰੇ ਆਪਣੇ कितनी भी संगत आओ दो सौ चार सौ पाँच सौ तो रहने के लिए रहने है खाने पीने का प्रबंध है प्रबंध बिल्कुल चौबीस तो घंटे लंगर चलता है लंगर चलता है अगर क्या इधर की टोट के आते है ना संगत कभी आती है कभी नहीं भी आती तो दस बारह पंद्रह का संगत का बना के रखते हैं ज्यादा संगत आ जाए तो राशन है गैस है अपने को सब कुछ बना सेवा करते बना लेते लांगरी भी है तो ये ज्यादा जो लोग रह रहे हैं वो ज्यादा आबादी किसकी है आज मुस्लिम है मुस्लिम सत्तर टाका मुस्लिम है 30% हिंदू है ब्राह्मण है बाकी सिख परिवार कोई नहीं <coughs> अच्छा जो सिख कौम है उनको क्या कहना चाहते हो आओ संगत सिख कौम के कहना क्या हो महाराजा गुरका है ये जन्म स्थान है जिसे वो वर्ष वर्ष संगत आवे सारीया संगतानू विनती है कि ये स्थान भाई मुक्कम चांजी दा स्थान है इस स्थान ते आ देखो सामने तुसी दिख रहे हो गुरुद्वारा ਇਸ ਸਥਾਨ ਤੇ ਤੁਸੀਂ ਵੀ ਪਹੁੰਚੋ ਔਰ ਦਰਸ਼ਨ ਕਰੋ ਇਸ ਸਥਾਨ ਦੇ ਜੋ ਕਿ ਸਮੁੰਦਰ ਦੇ ਬਿਲਕੁਲ ਵਿਚਕਾਰ ਆ ਤੇ ਦਵਾਰਕਾ ਭੇਟ ਜਿਹਨੂੰ ਆਪਾਂ ਕਹਿੰਦੇ ਨੇ ਆ ਜਦੋਂ ਕ੍ਰਿਸ਼ਨ ਦੀ ਨਗਰੀ ਉਹਦੇ ਵਿੱਚ ਭਾਈ ਮੋਕਸ਼ੰਦ ਦਾ ਜਿਹੜਾ ਸਥਾਨ ਆ ਘਾਰ ਆ ਪੁਰਾਣਾ ਉਹ ਵੀ ਆ ਉਹ ਵੀ ਤੁਹਾਨੂੰ ਅਸੀਂ ਦਿਖਾਉਨੇ ਆ ਤੇ ਇੱਥੇ ਅਸੀਂ ਤੁਹਾਨੂੰ ਫਤਿਹ ਬੁਲਾਉਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਜਿਹੜੀ ਕ੍ਰਿਸ਼ਨ ਦੀ ਧਰਤੀ ਦਵਾਰਕਾ ਭੇਟ ਅੱਜ ਉੱਥੇ ਅਸੀਂ ਪਹੁੰਚੇ ਆ ਤਾਂ ਜਿਹੜਾ ਦਰਸ਼ਨ ਜਿਹੜਾ ਕਰਨ ਦਾ ਸੀ ਸਾਡਾ ਗੁਰਦੁਆਰਾ ਸਾਹਿਬ ਦਾ ਉਹ ਗੁਰਦੁਆਰਾ ਸਾਹਿਬ ਵੀ ਅਸੀਂ ਆਏ ਆ ਔਰ ਜਿਹੜੇ ਦਵਾਰਕਾ ਆ ਤੇ ਉਹਦੇ ਅਸੀਂ ਦਰਸ਼ਨ ਉਹਦੇ ਵੀ ਕਰਾਂਗੇ ਤੇ ਆਏ ਜੀ ਇਸ ਕੰਮ ਲਈ ਸੀ ਉਧਰ ਦਵਾਰਕਾ ਤੇ ਜਿਹੜਾ ਗੁਰੂ ਸਾਹਿਬ ਨੇ ਜਿਹੜਾ ਹੁਕਮ ਹੋਇਆ ਤੇ ਅਸੀਂ ਉੱਤੇ ਦਵਾਰਕਾ ਪੇਟ ਆਏ ਪੇਟ ਦੇ ਵਿੱਚ ਭਾਈ ਮੋਹਨ ਚਾਂਗੀ ਦਾ ਜਿਹੜਾ ਗੁਰਦੁਆਰਾ ਬਣਿਆ ਆ ਅਸੀਂ ਉਹਦੇ ਦਰਸ਼ਨ ਕਰਨਾ ਆ ਇਹ ਉਹਨਾਂ ਦਾ ਜਿੱਥੇ ਅਸੀਂ ਖੜੇ ਆ ਇਹ ਜੱਦੀ ਆ ਤੇ ਉਹਨਾਂ ਦਾ ਜਿਹੜਾ ਜੱਦੀ ਘੜਿਆ ਇਹ ਜੱਦੀ ਘੜਿਆ ਤੇ ਇੱਥੋਂ ਹੀ ਉਹ 8 ਸਾਲ ਦੀ ਉਮਰ ਚ ਤੇ ਉਹ ਨੰਦਪੁਰ ਸਾਹਿਬ ਚਲੇ ਗਏ ਸੀ। ਉੱਥੇ ਜਾ ਕੇ ਗੁਰੂ ਸਾਹਿਬ ਦੇ ਕੋਲ ਸੇਵਾ ਕਰਦੇ ਰਹੇ। ਤੇ ਜਦੋਂ ਗੁਰੂ ਸਾਹਿਬ ਨੇ ਪੰਜ ਸੀਸ ਮੰਗੇ ਸੀ ਉਹਨਾਂ ਵਿੱਚ ਭਾਈ ਮੋਹਮਦ ਚੰਦ ਵੀ ਸੀਗੇ। ਜਿਹੜਾ ਨੇ ਅੰਮ੍ਰਿਤ ਛੱਕਿਆ ਤੇ ਮੋਹਮਦ ਚੰਦ ਤੋਂ ਮੋਹਮਦ ਸਿੰਘ ਬਣਾਇਆ। ਤੇ ਉਹ ਮੋਹਮਦ ਚੰਦ ਜਿਹੜੇ ਉਹਨਾਂ ਦੀ ਜੰਗਾਂ ਜੁੱਧਾਂ ਵਿੱਚ ਸ਼ਹੀਦ ਹੋ ਗਏ ਤੇ ਉਹਨਾਂ ਦੇ ਘਰ ਸੀ ਘਰ ਉਹ ਬਾਲੇ ਬੜੇ ਤਰ੍ਹਾਂ ਤੋਂ ਖਾਲੀ ਦਾ ਪਿਆ ਸੀ ਇਹਦੇ ਸੰਗਤ ਨੇ ਸੇਵਾ ਕਰਕੇ ਇਸ ਘਰ ਨੂੰ ਬਣਾਇਆ ਤੇ ਇਥੇ ਅੱਜ ਜਿਹੜਾ ਅਲੀ ਸ਼ਾਨਪੁਰ ਦੁਆਰਾ ਬਣਾਇਆ ਉਹ ਤੁਸੀਂ ਦੇਖ ਸਕਦੇ ਆ ਮਨ ਬੜਾ ਖੁਸ਼ ਹੋਇਆ ਸੀ ਪਹਿਲੀ ਵਾਰ ਸਾਡੇ ਜਿਹੜੀਆਂ ਸੰਗਤਾਂ ਆ ਫਗਵਾੜੇ ਤੋਂ ਜਿਹੜੀਆਂ ਆ ਖਾਸ ਕਰਕੇ ਪਹਿਲਾਂ ਤਾਂ ਅਸੀਂ ਤਿੰਨ ਜਾਣੇ ਸੀ ਫਿਰ ਜਦੋਂ ਅਸੀਂ ਨਿਗਾਹ ਮਾਰੀ ਅਸੀਂ ਕਿਾ ਵੀ ਮਾਰੇ ਨੇ ਇਹਨਾਂ ਨੂੰ ਵੀ ਬਣਾਇਆ ਮਨ ਬੜਾ ਖੁਸ਼ ਹੋਇਆ ਕਿ ਜਿਹੜਾ ਜੱਦੀ ਘਰ ਆ ਉਹ ਦੀ ਤੁਹਾਨੂੰ ਕਲੀ-ਕਲੀ ਚੀਜ਼ ਵੀ ਦਿਖਾਵਾਂਗੇ ਜਿਹੜਾ ਉਹਨਾਂ ਦੇ ਘਰ ਵਿੱਚ ਮਜੂਦ ਪਿਆ ਤੇ ਅਸੀਂ ਇਹਨਾਂ ਕੋ ਬੇਨਤੀਆਂ ਕਰਦੇ ਆ ਕਿ ਜਿਹੜੀਆਂ ਸੰਗਤਾਂ ਦੇਖਦੀਆਂ ਦੂਦ ਰਾਡੇ ਬੈਠੀਆਂ ਉਹਨਾਂ ਨੂੰ ਇਹ ਮਤਲਬ ਬੇਨਤੀ ਆ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਇਦਾਂ ਦੇ ਜਿਹੜੇ ਗੁਰਦੁਆਰੇ ਮਿਲਦੇ ਆ ਉਹਨਾਂ ਦੇ ਤਨ ਮਨ ਤਾਨੂੰ ਦੇ ਨਾਲ ਜਰੂਰ ਸੇਵਾ ਕਰਿਆ ਕਰੋ ਜਿੱਥੇ ਕਿ ਸਾਨੂੰ ਵੀ ਰੋਟੀ ਪਾਣੀ ਦਾ ਆਸਰਾ ਹੋ ਜਾਂਦਾ ਹੈ ਜਦੋਂ ਅਸੀਂ ਕਿਤੇ ਬਾਹਰ ਜਾਂਦੇ ਆ ਅਸੀਂ ਗੁਰਦੁਆਰਾ ਦੇਖਦੇ ਆ ਵੀ ਰੋਟੀ ਕਿੱਥੇ ਕੱਈਏ ਹੈ ਨਾ ਜਿਹਨਾਂ ਕੋਲ ਤਕਰੀਬਨ ਜਿਹਨੇ ਗੁਰੂ ਘਰ ਦਾ ਖਾਣਾ ਉਹ ਨਹੀਂ ਖਾਣਾ ਹੀ ਆ ਜਿਹਨਾਂ ਨੇ ਬਾਹਰ ਖਾਣਾ ਉਹਨਾਂ ਦੇ ਬਾਹਰ ਵੀ ਖਾਣਾ ਆਪਾਂ ਇਹ ਮੈਂ ਇਹ ਨਹੀਂ ਕਹਿੰਦਾ ਸੋ ਗੱਲ ਹੈ ਜਿਹੜੇ ਗੁਰਦੁਆਰੀ ਦਾ ਜਿਹੜਾ ਲੰਗਰ ਛਕਣਾ ਇੱਕ ਬੜਾ ਮਨ ਨੂੰ ਮਤ ਤਸੱਲੀ ਮਿਲਦੀ ਆ ਤੇ ਮਹਾਰੇ ਕਿਰਪਾ ਕਰਦੇ ਆ ਤੇ ਅੱਜ ਅਸੀਂ ਆਏ ਆ ਅਸੀਂ ਕਰਮਾ ਭਾਗਾਂ ਵਾਲੇ ਜਿਹੜੇ ਇੱਥੇ ਆਏ ਆ ਤੇ ਮਹਾਰਾਜ ਤੋਂ ਸਾਨੂੰ ਅਸ਼ੀਰਵਾਦ ਮਿਲਿਆ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਇਦਾਂ ਹੀ ਮਹਾਰਾਜ ਤੋਂ ਅਸ਼ੀਰਵਾਦ ਲੈਂਦੇ ਆ ਅਸੀਂ ਇੱਥੇ ਹੀ ਫਤਿਹ ਬੁਲਾਉਣੀ ਆ ਵਾਹਿਗੁਰੂ ਜੀ ਕਾ ਕਨ ਸਾ ਵਾਹਿਗੁਰੂ ਜੀ ਦੀ ਫਤਿਹ ਲਓ ਜਿਹੜਾ ਭਾਈ ਮੁਕਮ ਚਾਂਜੀ ਦਾ ਪੁਰਾਣਾ ਘਰ ਆ ਅਸੀਂ ਤੁਹਾਨੂੰ ਉਹ ਦਿਖਾ ਰਹੇ ਆ ਆ ਜਿਹੜਾ ਪੁਰਾਣਾ ਘਰ ਆ ਤੁਹਾਨੂੰ ਦਿਖਾਉਣੀ ਆ ਅੰਦਰੋਂ ਦੀ ਤਾਂ ਮਿਰਗਰ ਪ੍ਰਸ਼ਾਦਾ ਵੀ ਇੱਥੇ ਬਣਦਾ ਤੇ ਪੱਟੀਆਂ ਲੱਗੀਆਂ ਆ ਆ ਆ ਘਰ ਆ ਉਹਨਾਂ ਦਾ ਜੀ ਜਿਹੜਾ ਪੁਰਾਣਾ ਭਾਈ ਮੋਹਕਮ ਚੰਦਾ ਜਿਹੜੇ ਗੁਰੂ ਐ ਸਿੰਘ ਜੀ ਨਾਲ ਜਿਨ੍ਹਾਂ ਨੇ ਜਿਨ੍ਹਾਂ ਪਾਸੋਂ ਅੰਮ੍ਰਿਤ ਛਕਿਆ ਸੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਭਾਈ ਮੋਹਕਮ ਚੰਦ ਜੀ ਉਹਨਾਂ ਦਾ ਜਿਹੜਾ ਘਰ ਆ ਜੱਦੀ ਘਰ ਉਹਨਾਂ ਦਾ ਤਾਂ ਦੇਖੋ ਤੇ ਛੱਤਾਂ ਵੀ ਫੱਟੇ ਪਾਇਆ ਹੋਆ ਆ ਦੇਖੋ ਤੇ ਇੱਕ ਛੋਟਾ ਇੱਕ ਕਮਰਾ ਆ ਬਸ ਉਹ ਸਟੇਮ ਦਾ ਜਿਹੜਾ ਕਮਰਾ ਸੀਗਲਾ ਇਹ ਤੇ ਬਾਕੀ ਇਹਨਾਂ ਦੇ ਨਾਲ ਜਿਹੜਾ ਛੋਟਾ ਜਿਹਾ ਬਰਾਂਡਾ ਵੀ ਬਣਿਆ ਆ ਆ ਦੇਖੋ ਕੰਨਾਂ ਦੇ ਇਹ ਆਈਂ ਅੰਦਰ ਮਰਾਸ ਦਾ ਪ੍ਰਕਾਸ਼ ਹੋਗਾ ਪਹਿਲਾਂ ਪ੍ਰਕਾਸ਼ ਇੱਥੇ ਕਿੱਦਾਂ ਦਾ ਫਿਰ ਬਾਅਦ ਵਿੱਚ ਅੱਛਾ ਇਹ ਕਿਦਾ ਪ੍ਰਕਾਸ਼ ਹੀ ਪਹਿਲਾਂ ਇੱਥੇ ਪਹਿਲਾਂ ਨਹੀਂ ਪ੍ਰਕਾਸ਼ ਕੀ ਤਾਂ ਮਾਰਦੇ ਉਹ ਨਹੀਂ ਪੱਥਰ ਆ ਕਿ ਨਾ ਅੱਛਾ ਉਹ ਖੰਡ ਪਾੜ ਸਾਈਂ ਉਹ ਕਿਥੇ ਰੱਖੇ ਸਰ ਇੱਥੇ ਰੱਖ ਲੈਂਦੇ ਹਾਂ ਹਾਂ ਇਹ ਉਹ ਨਾ ਪਹਿਲੇ ਪੁਰਾਣੀ ਅਲਮਾਰੀ ਬਣੀ ਸੀ ਇਹ ਸਭ ਪੁਰਾ ਪੂਟਾ ਫੂਟਾ ਸਾ ਇਸ ਕੋ ਰਿਪੇਅਰਿੰਗ ਕਰਾਇਆ ਚਲੋ ਦਾਮੀ ਭਾਈ ਮੋਹਕ ਮਚਾਂਦੀ ਜਿਹੜੀ ਉਹ ਪੁਰਾਣੀ ਅਲਮਾਰੀ ਆ ਅਲਕ ਰ ਆ ਦੇਖੋ ਉਹਨਾਂ ਦੀ ਪੁਰਾਣੀ ਅਲਮਾਰੀ ਵੀ ਪਈ ਆ ਹਜੇ ਉਸੇ ਤਰ੍ਹਾਂ ਹੈ ਦੇਖੋ ਲੰਬਾਈ ਉਹਨਾਂ ਨੂੰ ਮਤਲਬ ਕਿੰਨਾ ਚੇਰ ਕਿੰਨਾ ਹੋ ਗਿਆ ਇਹਨਾਂ ਨੂੰ ਇਹਨਾਂ ਨੂੰ ਜਿਹਦਾ ਭਾਈ ਮੋਕਾ ਸਿੰਘ ਨੂੰ ਇਹਨੇ ਪਾਸ਼ਾ ਨੂੰ ਮਨੋ ਸਾਡੇ 2016 ਤੋਂ 99 ਅਮਰਤ ਪੰਜ ਚਕਾਇ ਸੀ ਨਾ ਜਦੋਂ ਚਲੇ ਗਏ ਸੀ 8-7 ਦੀ ਉਮਰ ਵਿੱਚ ਚਲੇ ਗਏ ਅਨੰਦਪੁਰ ਸਾਹਿਬ ਚਲੇ ਗਏ ਉਸ ਤੋਂ ਬਾਅਦ ਅਮਰਤਪਨ ਨਹੀਂ ਆਇਆ ਜ਼ਰੂਰ ਤੇ ਵੀ ਚਾਰ ਲੜਾਈਆਂ ਲੜੀ ਫਿਰ ਉਧਰ ਉੱਥੇ ਸ਼ਹੀਦ ਹੋ ਗਏ ਫੇ ਲੜਾਈਆਂ ਲੜੀਆਂ ਤੇ ਫੇ ਉਥੇ ਅਮਰਤਪਨ ਕੀਤਾ ਅਮਰਤਪਨ ਕੀਤਾ ਨਾ ਸਭਾ ਜਬ ਗੁਰੂ ਫੇ ਫੇ ਦਸਵੇਂ ਪਾਸ਼ਾ ਨਾਲ ਰਹੇ ਨਾ ਉਹਨਾਂ ਦੇ ਨਾਲ ਹੀ ਰਹੇ ਗੁਰੂਆਂ ਦੇ ਲੜਾਈ ਲੜੀਆਂ ਫਿਰ ਧਨ ਭਾਗ ਸਾਡੇ ਵੀ ਆ ਜਿਹੜਾ ਭਾਈ ਮੁਕਮ ਚੰਦੇ ਗੁਰਦੁਆਰਾ ਜਿਹੜਾ ਉਹਨਾਂ ਦਾ ਘਰ ਜੱਦੀ ਘਰ ਆ ਅਸੀਂ ਉਥੇ ਮੌਜੂਦ ਹਾਂ ਔਰ ਸਾਨੂੰ ਜਿਹੜਾ ਸਮਾਂ ਮਿਲਿਆ ਸੁਭਾਗਾ ਮਿਲਿਆ ਦੇਖਣ ਦਾ ਤੇ ਮਨ ਬੜਾ ਖੁਸ਼ ਹੋਇਆ ਤੇ ਬਾਕੀ ਤੁਹਾਨੂੰ ਬਾਹਰੋਂ ਵੀ ਦਿਖਾ ਦਨੇ ਆ ਤੇ ਉੱਪਰ ਜਿਹੜੇ ਆ ਫੇਰ ਇੱਕ ਵਾਰ ਦਿਖਾਨੇ ਆ ਦੇਖੋ ਫੱਟੇ ਪਾਇਓ ਆ ਤੇ ਬਲੀਆਂ ਪਾ ਕੇ ਇਹ ਕਰਕੇ ਨਾ ਸੋਹਣਾ ਬਣਿਆ ਆ ਆਓ ਤੁਹਾਨੂੰ ਬਾਹਰੋਂ ਜੀ ਜੀ ਦਰਸਨ ਪੰਚੇਤ ਤੇ ਕੋਟੀ ਕੋਟ ਧਨਵਾਦ ਗੁਰੂ ਸਾਹਿਬ ਦਾ ਵੀ ਥੋਟ ਕੋਟਰ ਬਾਤ ਜਿਨ੍ਹਾਂ ਨੇ ਅੱਜ ਇੱਕ ਖੜੀ ਆਦਿ ਲਈਆ ਤੇ ਅਸੀਂ ਆਸ ਕਰਦੇ ਹਾਂ ਵੀ ਇਹ ਸਾਡੀ ਸੰਗਤ ਅੱਗੇ ਤੋਂ ਨੂੰ ਆਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਾਧ ਸੰਗਤ ਜੀ ਅੱਜ ਗੁਜਰਾਤ ਦਵਾਰਕਾ ਬੇਟ ਦੇ ਵਿੱਚ ਅਸੀਂ ਅਨੇਕਾਂ ਧਾਮਾਂ ਦੇ ਦਰਸ਼ਨਾਂ ਵਾਸਤੇ ਆਏ ਸੀ ਜਦੋਂ ਦਵਾਰਕਾ ਬੇਟ ਦੇ ਵਿੱਚ ਆਏ ਅੱਜ ਅਸੀਂ ਪਹੁੰਚੇ ਆ ਗੁਰੂ ਸਾਹਿਬ ਦੇ ਸਾਝੇ ਹੋਏ ਪੰਜ ਪਿਆਰੇ ਉਹਨਾਂ ਦੇ ਵਿੱਚੋਂ ਇੱਕ ਭਾਈ ਮੋਹਕਮ ਸਿੰਘ ਜੀ ਦੇ ਜਨਮ ਸਥਾਨ ਤੇ ਜਦੋਂ ਅਸੀਂ ਇਸ ਜਨਮ ਸਥਾਨ ਤੇ ਆਏ ਇੱਥੇ ਵਿਸ਼ਾਲ ਬਹੁਤ ਵੱਡਾ ਗੁਰੂ ਘਰ ਬਣਿਆ ਹੋਇਆ ਹੈ ਇੱਥਰ ਜਿਹੜੇ ਗ੍ਰੰਥੀ ਨੇ ਉਹਨਾਂ ਨੇ ਬੜਾ ਮਾਣ ਬੜਾ ਸਤਿਕਾਰ ਬਖਸ਼ਿਆ ਆਉਂਦਿਆਂ ਨੂੰ ਸਾਰੀ ਸੰਗਤ ਨੂੰ ਲੰਗਰ ਛਕਾਇਆ ਸਵੇਰ ਤੋਂ ਕਰੋੜਾ ਰੁਪਏ ਵਿੱਚ ਬਣੇ ਹੋਏ ਵੱਡੇ ਵੱਡੇ ਮੰਦਰਾਂ ਦੇ ਵਿੱਚ ਅਸੀਂ ਲੰਗਰ ਨੂੰ ਭਾਲਦੇ ਰਹੇ ਭੁੱਖੇ ਨਪਾਣੇ ਜਦੋਂ ਅਸੀਂ ਇਸ ਗੁਰਦੁਆਰੇ ਵਿੱਚ ਪਹੁੰਚੇ ਇੱਥੋਂ ਦੇ ਗ੍ਰਾਂਤੀ ਸਾਨ ਨੇ ਕਿਹਾ ਪਹਿਲਾ ਲੰਗਰ ਜੀ ਛਕੋ ਬਹੁਤ ਸਾਡੇ ਬੜਾ ਮਹਿਮਾਨ ਮਹਿਸੂਸ ਹੋਇਆ ਕਿ ਜਿਹੜੀ ਸਾਡੇ ਗੁਰੂ ਆ ਦੀ ਪਰੰਪਰਾ ਚੱਲਦੀ ਆਉਂਦੀ ਆ ਅਸੀਂ ਇਸ ਗੁਜਰਾਤ ਦੀ ਧਰਤੀ ਤੇ ਵੀ ਗੁਰੂ ਘਰ ਵਿੱਚ ਆਏ ਤਾਂ ਸਾਨੂੰ ਲੰਗਰ ਛਕਾਇਆ ਗਿਆ ਬਹੁਤ ਸਤਿਕਾਰ ਮਾਣ ਬਖਸ਼ਿਆ ਇਸ ਵਿਸ਼ਾਲ ਗੁਰੂ ਘਰ ਦੇ ਬੈਕਸਾਈਡ ਦੇ ਉਹਨਾਂ ਦਾ ਜਿੱਦੀ ਘਰ ਜਿੱਥੇ ਭਾਈ ਮੋਹਕ ਸਿੰਘ ਦਾ ਜਨਮ ਹੋਇਆ ਤੇ ਜਿੰਨੀ ਵੀ ਸੰਗਤ ਹੈ ਉਹਨਾਂ ਸਾਰਿਆਂ ਦੇ ਆਉਣ ਤੇ ਇੱਥੇ ਗੁਰੂ ਬਾਗੋ ਬਾਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ